ਜਨਤਾ ਪਾਰਟੀ ਹੈ ਔਰ ਮੈਨੂੰ ਉਸ ਪਾਰਟੀ ਦੇ ਵਿੱਚ ਇੱਕ ਵਿਧਾਨ ਸਭਾ ਚੋਂ ਉਮੀਦਵਾਰ ਬਣਾ ਕੇ ਭੇਜਿਆ, ਮੇਰੇ ਵਾਸਤੇ ਬੜੀ ਫਖਰ ਦੀ ਗੱਲ ਹੈ। ਦੂਸਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਦੋ ਮਹੀਨੇ ਤੋਂ ਪ੍ਰਚਾਰ ਕਰ ਰਹੀਆਂ ਨੇ ਔਰ ਤੁਸੀਂ ਉਹ ਵੀ ਦੇਖ ਰਹੇ ਆ, ਬੜੀ ਚਰਚਾ ਹੈ ਜੀ ਅਸੀਂ ਪਿਛੜ ਗਏ। ਪੰਦਰਾਂ ਦਿਨ ਜਿਹੜੇ ਸਾਨੂੰ ਮਿਲੇ ਨੇ, ਸਾਡੇ ਕੋਲ ਕਾਰਿਆਕਰਤਾਵਾਂ ਦਾ ਹਜੂਮ ਹੈ। ਅਸੀਂ ਕਿਸੇ ਪਰਿਵਾਰ ਦੀ ਪਾਰਟੀ ਨਹੀਂ ਭਾਰਤੀ ਜਨਤਾ ਪਾਰਟੀ, ਔਰ ਮੇਰੀ ਪਾਰਟੀ ਦਾ ਇੱਕ ਇੱਕ ਕਾਰਿਆਕਰਤਾ ਸਾਡੀ ਪਾਰਟੀ 'ਚ ਉਹ ਸਭ ਹੁਣ ਤੋਂ ਹੀ, ਜਦੋਂ ਤੋਂ ਕੈਂਡੀਡੇਟ ਆ ਗਿਆ ਉਸ ਤੋਂ ਪਹਿਲਾਂ ਵੀ ਕੰਮ ਕਰ ਰਿਹਾ ਸੀ। ਦੋ ਮਹੀਨੇ ਤੋਂ ਸਾਡੇ ਇਸ ਹਲਕੇ 'ਚ ਪ੍ਰਦੇਸ਼ ਵੱਲੋਂ ਜਿਹੜੇ ਚੁਣਾਵ ਪ੍ਰਭਾਰੀ ਲੱਗੇ ਸੀਗੇ ਮਾਨਯੋਗ ਅਵਿਨਾਸ਼ ਰਾਏ ਖੰਨਾ ਜੀ ਔਰ ਸਾਡੇ ਪ੍ਰਦੇਸ਼ ਦੇ ਸੰਗਠਨ ਮੰਤਰੀ ਮਾਨਯੋਗ ਮੰਤਰੀ ਸ਼੍ਰੀ ਨਿਵਾਸ ਜੀ, ਉਹ ਲਗਾਤਾਰ ਇੱਥੇ ਕੰਮ ਕਰ ਰਹੇ ਨੇ ਔਰ ਪਰ ਕਾਰਿਆਕਰਤਾ ਨੂੰ ਜਿੱਥੇ ਉਹਨਾਂ ਨੇ ਊਰਜਾਵਾਨ ਬਣਾਇਆ, ਉੱਥੇ ਆਮ ਜਨਤਾ ਦੇ ਨਾਲ ਵੀ ਸੰਪਰਕ ਸਾਧ ਰਹੇ ਸੀ। ਅਸੀਂ ਸਭ ਲੋਕ ਵੀ ਲੱਗੇ ਹੋਏ ਸੀ ਜਿਹੜੇ ਤੁਹਾਨੂੰ ਇੱਥੇ ਬੈਠੇ ਨਜ਼ਰ ਆ ਰਹੇ। ਸੋ ਅਸੀਂ ਕੋਈ ਲੇਟ ਨਹੀਂ ਹੈ, ਪੰਦਰਾਂ ਦਿਨ ਬੜੇ ਨੇ, ਕਾਰਿਆਕਰਤਾ ਦੇ ਹਜੂਮ ਨੇ, ਹਰ ਘਰ 'ਚ ਜਾਣਾ, ਹਰ ਘਰ ਦਾ ਕੁੰਡਾ ਖੜਕਾਉਣਾ, ਹਰ ਮੁਹੱਲੇ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣੀ ਹੈ। ਸਾਡੇ ਕੋਲ ਤਾਂ ਕਹਿਣ ਨੂੰ ਬੜਾ ਸੱਚੀਆਂ ਗੱਲਾਂ, ਗਿਆਰਾਂ ਸਾਲ ਦਾ ਕੇਂਦਰ ਸਰਕਾਰ ਦਾ ਅਚੀਵਮੈਂਟਸ, ਵੱਡੀਆਂ ਵੱਡੀਆਂ ਅਚੀਵਮੈਂਟਸ, ਔਰ ਮੈਂ ਤੁਹਾਨੂੰ ਚਾਰ ਪੰਜ ਇਸ ਕਰਕੇ ਦੱਸਣੀਆਂ ਚਾਹੁੰਦੇ ਹਾਂ ਕਿ ਬੜੀ ਜ਼ਰੂਰੀ ਹੈ। ਜਦੋਂ ਏਅਰ ਸਟ੍ਰਾਈਕ ਹੋਈ ਸੀ ਪੀਓਕੇ ਦੇ ਅੰਦਰ, ਉੱਥੇ ਲਾਂਚਿੰਗ ਪੈਡ ਧਵਸਤ ਕੀਤੇ ਅੱਤਵਾਦੀਆਂ ਦੇ। ਭਗਵਾਨ ਸ਼੍ਰੀ ਰਾਮ ਦੇ ਮੰਦਿਰ ਨਿਰਮਾਣ ਦੀ ਗੱਲ ਹੋਵੇ, ਧਾਰਾ ਤਿੰਨ ਸੌ ਸੱਤਰ ਨੂੰ ਖਤਮ ਕਰਨ ਦੀ ਗੱਲ ਹੋਵੇ, ਚਾਹੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੀ ਗੱਲ ਹੋਵੇ, ਚਾਹੇ ਹੁਣ ਆਪਰੇਸ਼ਨ ਸੰਦੂਰ ਕੀਤਾ ਜਿਹੜੇ ਨਿਰਦੋਸ਼ ਮਾਰੇ ਗਏ ਸੀਗੇ ਉਹ ਉਹਨਾਂ ਨੂੰ ਸਜ਼ਾ ਦੇਣ ਦੀ ਗੱਲ, ਅਨੇਕਾਂ ਅਨੇਕ ਕੰਮ ਮੋਦੀ ਸਰਕਾਰ ਨੇ ਕੀਤੇ ਆ। ਔਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਮੋਦੀ ਸਰਕਾਰ ਦੀ ਗਰੰਟੀ ਯਾਨੀ ਗਰੰਟੀ ਪੂਰੀ ਹੋਣ ਦੀ ਗਰੰਟੀ। ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ ਹੈ। ਅਸੀਂ ਇਹਨਾਂ ਵਾਂਗੂੰ ਨਹੀਂ ਕਿ ਤਿੰਨ ਸਾਲ ਦਾ ਮੈਂਬਰ ਆਫ ਪਾਰਲੀਮੈਂਟ the period ਹੋਵੇ ਤੁਹਾਡਾ, ਤਿੰਨ ਸਾਲ ਦੇ ਵਿੱਚ ਤੁਸੀਂ ਲੁਧਿਆਣੇ 'ਚ ਕਿਤੇ ਨਜ਼ਰ ਨਹੀਂ ਆਏ ਔਰ ਅੱਜ ਤੁਸੀਂ ਵਿਧਾਨ ਸਭਾ ਦੇ ਕੈਂਡੀਡੇਟ ਬਣੇ ਹੈ ਤੇ ਅੱਜ ਲੀਪਾ ਪੋਤੀ ਕਰ ਰਹੇ ਹੈ। ਦੇਸ਼ਾਂ 'ਚ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਚੱਲ ਰਹੀਆਂ, ਉਹਨਾਂ ਨੇ ਜਿੰਨੀ ਡਿਵੈਲਪਮੈਂਟ ਕੀਤੀ ਹੈ, ਜਿੰਨੀਆਂ ਜਿੰਨੇ ਅੱਗੇ ਲੰਘੇ। ਹਰਿਆਣੇ ਜਿਹੜਾ ਸਾਡੇ ਤੋਂ ਛੋਟਾ ਸਟੇਟ ਹੈ, ਜਿੱਥੇ ਉਹ ਸਾਡੇ ਤੋਂ ਕਈ ਗੁਣਾ ਪਿੱਛੇ ਸੀ, ਅੱਜ ਕਈ ਗੁਣਾ ਅੱਗੇ ਲੰਘ ਗਿਆ। ਤੀਸਰੀ ਵਾਰ ਹਰਿਆਣੇ 'ਚ ਭਾਜਪਾ ਦੀ ਸਰਕਾਰ ਬਣੀ ਹੈ ਔਰ ਉੱਥੇ ਦੇ ਮੁੱਖ ਮੰਤਰੀ ਰੋਜ਼ ਸੰਗਤ ਦਰਸ਼ਨ ਕਰਦੇ ਨੇ। ਤੁਸੀਂ ਦੇਖਦੇ ਹੋ ਕਿ ਸਾਡੇ ਵਾਲਾ ਮੁੱਖ ਮੰਤਰੀ ਨੇ ਕਦੇ ਸੰਗਤ ਦਰਸ਼ਨ ਕੀਤਾ? ਉਹ ਮਿਲਦਾ ਹੀ ਨਹੀਂ ਕਿਸੇ ਨੂੰ ਤੇ ਅੱਠ ਵਜੇ ਤੋਂ ਬਾਅਦ ਵੈਸੇ ਹੀ ਨਹੀਂ ਮਿਲਦਾ। ਤੇ ਮੇਰਾ ਇਹ ਕਹਿਣ ਦਾ ਮਤਲਬ ਹੈ ਕਿ ਉਹ ਚੌਵੀ ਘੰਟੇ ਸਾਡੇ ਨਾਇਬ ਸੈਣੀ ਜੀ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਨੇ, ਆ ਦਿੱਲੀ ਦੇ ਮੁੱਖ ਮੰਤਰੀ ਸਾਡੀ ਭੈਣ ਰੇਖਾ ਗੁਪਤਾ ਨੇ ਅੱਜ ਥੋੜੇ ਦਿਨ ਹੋਏ ਨੇ, ਦੇਖੋ ਫੱਟੇ ਚੱਕੇ ਪਏ ਨੇ, ਲੋਕਾਂ ਨੂੰ ਮਿਲ ਰਹੇ ਨੇ। ਦਿੱਲੀ ਦੀ ਡਿਵੈਲਪਮੈਂਟ ਦੀ ਗੱਲ, ਦਿੱਲੀ ਦੇ ਵਿਕਾਸ ਦੀ ਗੱਲ, ਜਿੱਥੇ ਜਿੱਥੇ ਵੀ ਭਾਜਪਾ ਦੀ ਸਰਕਾਰਾਂ, ਮੈਂ ਕੇਵਲ ਦੋ ਪ੍ਰਦੇਸ਼ਾਂ ਦੀ ਤੁਹਾਨੂੰ ਗੱਲ ਦੱਸ ਰਿਹਾ, ਜਿੱਥੇ ਜਿੱਥੇ ਵੀ ਭਾਜਪਾ ਦੀਆਂ ਸਰਕਾਰਾਂ ਲਗਾਤਾਰ ਬਣ ਰਹੀਆਂ ਔਰ ਇਸ ਕਰਕੇ ਬਣ ਰਹੀਆਂ ਕਿ ਉਹਨਾਂ ਨੇ ਉੱਥੇ ਦਾ ਵਿਕਾਸ ਕੀਤਾ, ਜੋ ਕਮਿਟਮੈਂਟ ਲੋਕਾਂ ਨਾਲ ਕੀਤੀ ਉਹ ਪੂਰੀ ਕੀਤੀ। ਸੋ ਇਹ ਜਿਹੜੀ ਵਿਧਾਨ ਸਭਾ ਦੀ ਇਲੈਕਸ਼ਨ ਹੈ, ਮੈਂ ਤਾਂ ਵੈਸਟ ਵਿਧਾਨ ਸਭਾ ਦੇ ਸਾਰੇ ਵੋਟਰਸ ਨੂੰ, ਸਾਰੇ ਵਸਿੰਦਿਆਂ ਨੂੰ ਇਹੀ ਬੇਨਤੀ ਕਰਨੀ ਹੈ ਕਿ ਅਗਰ ਤੁਸੀਂ ਸਤਾਈ ਚ ਭਾਜਪਾ ਨੂੰ ਪੰਜਾਬ 'ਚ ਲੈ ਕੇ ਆਉਣਾ ਚਾਹੁੰਦੇ ਹੋ ਤੇ ਇਹਦੀ ਸ਼ੁਰੂਆਤ ਹੁਣੇ ਕਰਨੀ ਪਊਗੀ ਦੋ ਹਜ਼ਾਰ ਪੱਚੀ। ਦੇਖੋ, ਇੱਕ ਨੇ ਤਾਂ ਐਮਪੀ ਰਹਿ ਜਾਣਾ ਤੇ ਦੂਜੇ ਨੂੰ ਤੁਸੀਂ ਵਰਤਿਆ ਹੋਇਆ ਚੰਗੀ ਤਰ੍ਹਾਂ, ਇਸ ਕਰਕੇ ਭਾਜਪਾ ਤੁਹਾਡੇ ਕੋਲ ਇੱਕ ਵਿਕਲਪ ਹੈ ਬਹੁਤ ਵੱਡਾ। ਔਰ ਮੈਂ ਤੁਹਾਡੇ ਨਾਲ ਕਮਿਟਮੈਂਟ ਕਰਦਾ, ਮੈਂ ਇਸ ਇਹ ਹਲਕੇ ਦੀ ਜਨਤਾ ਨਾਲ ਕਮਿਟਮੈਂਟ ਕਰਦਾ ਕਿ ਤੁਹਾਡਾ ਬਣ ਕੇ ਰਹੂੰਗਾ, ਤੁਹਾਡੇ ਜੋ ਮੁੱਦੇ ਹੋਣਗੇ, ਸੁੱਖ ਦੁੱਖ ਤੁਹਾਡੇ ਨਾਲ ਖੜਾ ਹੋਊਗਾ ਜੀਵਨ ਗੁਪਤਾ।
ਭਾਰਤ ਭੂਸ਼ਣ ਆਸ਼ੂ ਨੇ ਗੱਲ ਕੀਤੀ ਹੈ ਸਿੱਧੀ ਦੇ ਉੱਤੇ, ਸਾਡਾ ਤਾਂ ਪ੍ਰਧਾਨ ਆ ਗਿਆ, ਰਾਜਾ ਵੜਿੰਗ ਸਾਹਮਣੇ ਪੇਸ਼ ਕਰਤਾ, ਚੰਨੀ ਵੀ ਬੈਠੇ ਆ, ਲੇਕਿਨ ਭਾਜਪਾ ਦਾ ਜਿਹੜਾ ਪੰਜਾਬ ਪ੍ਰਧਾਨ ਹੈ ਕਿੱਥੋਂ ਲੱਭ ਕੇ ਲਿਆਉਂਗੇ, ਸਵਿਟਜ਼ਰਲੈਂਡ ਚੋਂ, ਸਿੰਗਾਪੁਰ ਤੋਂ?
ਦੇਖੋ, ਐਸੀ ਗੱਲ ਹੈ ਕਿ ਉਹਨਾਂ ਦੀਆਂ ਜਿਹੜੀਆਂ ਗੱਲਾਂ ਉਹਨਾਂ ਨੂੰ ਜਵਾਬ ਦੇਣੇ ਪਏ ਹੈ। ਮੈਂ ਕੋਈ ਰਾਜਾ ਵੜਿੰਗ ਤੇ ਭਾਰਤ ਭੂਸ਼ਣ ਜੀ ਵਿੱਚ ਕੀ ਚੱਲ ਰਿਹਾ ਇਹ ਜੱਗ ਜ਼ਾਹਰ ਹੈ, ਮੈਂ ਕੁਝ ਕਹਿਣ ਦੀ ਲੋੜ ਨਹੀਂ ਹੈਗੀ। ਕਾਂਗਰਸ ਕਿੱਦਾਂ ਕੰਮ ਕਰਦੀ ਹੈ ਤੁਹਾਨੂੰ ਸਭ ਨੂੰ ਪਤਾ ਹੈ। ਸਾਡੇ ਇੱਥੇ ਕੋਈ ਲਿਫਾਫੇਬਾਜ਼ੀ ਨਹੀਂ ਹੁੰਦੀ। ਜੇ ਸਾਡੇ ਪ੍ਰਧਾਨ ਜੀ ਪੰਜਾਬ 'ਚ, ਦੇਸ਼ 'ਚ ਹਾਜ਼ਰ ਨੇ ਤੇ ਆਣਗੇ, ਕੰਪੇਨ ਵੀ ਕਰਨਗੇ, ਕੋਈ ਐਸੀ ਗੱਲ ਨਹੀਂ। ਜੇ ਸਾਡੇ ਪ੍ਰਧਾਨ ਜੀ ਕਿਤੇ ਆਪਣੇ ਪਰਿਵਾਰ ਨੂੰ ਚਾਰ ਦਿਨ ਵਾਸਤੇ ਮਿਲਣ ਗਏ ਆ ਤੇ ਮਿਲ ਕੇ ਆ ਜਾਣਗੇ, ਉਹਦੀ ਵੀ ਚਿੰਤਾ ਨਾ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਔਰ ਪੂਰੀ ਲੀਡਰਸ਼ਿਪ ਤੁਹਾਨੂੰ ਨਜ਼ਰ ਆਊਗੀ, ਪੂਰੀ ਲੀਡਰਸ਼ਿਪ ਜੜ੍ਹਾਂ ਹਿਲਾ ਕੇ ਰੱਖ ਦਿਆਂਗੇ ਇਹਨਾਂ ਦੀਆਂ ਜੜ੍ਹਾਂ। ਮੈਂ ਤੁਹਾਨੂੰ ਦੱਸ ਰਿਹਾ ਗੱਲ, ਇਹ ਜਿਹੜੇ ਐਡੀ ਐਡੀਆਂ ਗੱਲਾਂ ਕਰ ਰਹੇ ਨਾ ਵੀ ਦੋ ਮਹੀਨੇ 'ਚ ਭਾਜਪਾ ਕਿਤੇ ਨਜ਼ਰ ਨਹੀਂ ਆਊਗੀ, ਭਾਜਪਾ ਨਜ਼ਰ ਵੀ ਆਊਗੀ, ਭਾਜਪਾ ਖੜੀ ਵੀ ਨਜ਼ਰ ਆਊਗੀ, ਭਾਜਪਾ ਜਿੱਤਦੀ ਨਜ਼ਰ ਵੀ ਆਊਗੀ। ਜੇ ਇਹਨਾਂ ਦੇ ਪਸੀਨੇ ਨਾ ਕਢਾਤੇ ਤਾਂ ਕਹਿ
ਪ੍ਰਧਾਨ ਜੀ, ਜਿਹੜੀ ਸਰਕਾਰ ਹੈਗੀ ਉਹ ਤਿੰਨੇ।
ਵਿੱਚ ਬੈਠੇ ਨੇ, ਇਹਨਾਂ ਦੀ ਉਂਗਲੀ ਫੜ ਕੇ ਅਸੀਂ ਤੁਰਨਾ ਸਿੱਖੇ ਆ ਰਾਜਨੀਤੀ ਦੇ ਅੰਦਰ, ਔਰ ਅਸ਼ੋਕ ਲੂੰਬਾ ਜੀ ਦੀ ਉਂਗਲੀ ਫੜ ਕੇ ਤੁਰਨਾ ਸਿੱਖੇ ਆ। ਜਿੰਨੇ ਵੀ ਵੱਡੇ ਕੋਈ ਬੈਠੇ ਆ, ਕਿਸੇ ਦਾ ਨਾਮ ਕੋਈ ਰਹਿ ਗਿਆ, ਜ਼ਿਆਦਾ ਨਾਮਾਂ ਦੀ ਤਫਸੀਲ ਨਹੀਂ ਜਾ ਸਕਦਾ। ਜਤਿੰਦਰ ਮਿੱਤਲ ਜੀ ਪ੍ਰਧਾਨ ਸਾਡੇ ਸੂਬੇ ਦੇ ਆਏ ਨੇ, ਬਹੁਤ ਹੀ ਅਸੀਂ ਇਕੱਠੇ ਸਾਰੀ ਇਹ ਜਿਹੜਾ ਸਫ਼ਰ ਹੈ ਰਾਜਨੀਤੀ ਦਾ, ਅਸੀਂ ਇਕੱਠਿਆਂ ਨੇ, ਜਿੰਨੀ ਵੀ ਟੋਲੀ ਬੈਠੀ ਹੈ ਅਸੀਂ ਇਕੱਠਿਆਂ ਨੇ ਤੈਅ ਕੀਤਾ। ਸਭ ਤੋਂ ਪਹਿਲਾਂ ਜਿਹੜੀ ਮੈਂ ਗੱਲ ਤੁਹਾਡੇ ਨਾਲ ਕਰਨੀ ਚਾਹੁੰਦਾ ਕਿ ਮੈਂ ਆਪਣੀ ਪਾਰਟੀ ਦੀ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦਾ ਔਰ ਲੁਧਿਆਣੇ ਦੇ ਸਭ ਕਾਰਜਕਰਤਾਵਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਹੜੀ ਆਵਾਜ਼ ਹਾਈ ਕਮਾਂਡ ਤੱਕ ਪਹੁੰਚਾਈ, ਉਹਨੂੰ ਹਾਈ ਕਮਾਂਡ ਨੇ ਸੁਣਿਆ ਔਰ ਇੱਕ ਸਧਾਰਨ ਜਿਹੇ ਆਮ ਪਰਿਵਾਰ ਦਾ ਇੱਕ ਵਿਅਕਤੀ, ਉਹਨੂੰ ਪਾਰਟੀ ਨੇ ਇਸ ਕਾਬਲ ਸਮਝਿਆ ਕਿ ਉਹ ਲੁਧਿਆਣਾ ਪੱਛਮੀ ਦਾ ਉਮੀਦਵਾਰ ਬਣ ਸਕੇ। ਔਰ ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਬੜੇ ਸਵਾਲ ਸੀ, ਬੜੇ ਦਿਨ ਤੋਂ ਅਖਬਾਰਾਂ ਦੇ ਵਿੱਚ ਖਬਰਾਂ ਚੱਲ ਰਹੀਆਂ ਸੀ, ਬੜੀਆਂ ਗੱਲਾਂ ਹੋ ਰਹੀਆਂ ਸੀ ਕਿ ਬੀਜੇਪੀ ਕੋਲ ਕੈਂਡੀਡੇਟ ਨਹੀਂ ਹੈਗਾ, ਬੀਜੇਪੀ ਦਾ ਕੈਂਡੀਡੇਟ ਡਿਕਲੇਅਰ ਨਹੀਂ ਹੋ ਰਿਹਾ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਨੱਤੀ ਉਮੀਦਵਾਰਾਂ ਨੇ ਅਪਲਾਈ ਕੀਤਾ ਸੀ ਇਸ ਲੁਧਿਆਣਾ ਵੈਸਟ ਕਨਸਟੀਚੁਐਂਸੀ ਜੋ ਬੀਜੇਪੀ ਦੇ ਨੇ। ਸ਼ਾਇਦ ਕਿਸੇ ਪਾਰਟੀ ਦੇ ਇੰਨੇ ਉਮੀਦਵਾਰ ਨਹੀਂ ਹੋਣਗੇ। ਮੈਂ ਦੋਨਾਂ ਦੀ ਗੱਲ ਕਰਦਾ, ਇੱਕ ਨੇ ਤਾਂ ਸੁੱਤਾ ਪਿਆ ਬਣਾਤਾ, ਇੱਕ ਕੋਲ ਇੱਕ ਨੇ ਜਿਹੜਾ ਬਣਾਇਆ ਉਹ ਚਾਹੇ ਦੋ ਮਹੀਨੇ ਤੋਂ ਕਈ ਡੇਢ ਮਹੀਨੇ ਤੋਂ ਲੱਗਿਆ, ਉਹ ਵਿਸ਼ਾ ਨਹੀਂ ਹੈਗਾ। ਲੋਕ ਸਭ ਸਮਝਦਾਰ ਨੇ, ਲੋਕ ਸਮਝਦੇ ਆ ਗੱਲਾਂ। ਸਾਡੇ ਉਨੱਤੀ ਕੈਂਡੀਡੇਟਾਂ ਚੋਂ ਪਹਿਲਾਂ ਲੋਕਲ ਅਬਜ਼ਰਵਰ ਆ ਕੇ ਉਹਨਾਂ ਚੋਂ ਚੈਨ ਕਰਕੇ ਗਏ, ਉਹਨਾਂ ਨੇ ਇੱਕ ਛੋਟਾ ਪੈਨਲ ਬਣਾ ਕੇ ਸਾਡੇ ਸੂਬੇ 'ਚ ਭੇਜਿਆ ਔਰ ਸੂਬੇ ਦਾ ਜਿਹੜਾ ਸਾਡਾ ਪਾਰਲੀਮੈਂਟਰੀ ਬੋਰਡ ਹੈ, ਜਿਸ 'ਚ ਸਰੀਨ ਜੀ ਵੀ ਮੈਂਬਰ ਹੈ, ਉਹਨਾਂ ਨੇ ਤਿੰਨ ਚਾਰ ਬੰਦਿਆਂ ਦਾ, ਚਾਰ ਕਾਰਜਕਰਤਾਵਾਂ ਦਾ ਪੈਨਲ ਬਣਾ ਕੇ ਸਾਡੇ ਕੇਂਦਰ ਨੂੰ ਭੇਜਿਆ। ਫਿਰ ਕੇਂਦਰ ਦੇ ਪੈਨਲ ਤੋਂ ਬਾਅਦ ਜਦੋਂ ਇਲੈਕਸ਼ਨ ਅਨਾਉਂਸ ਹੋਈ ਤੇ ਤੁਹਾਨੂੰ ਪਤਾ ਹੈ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਸਾਡੀ ਪਾਰਟੀ ਦੀ ਹਾਈ ਕਮਾਂਡ ਕਾਫੀ ਬਿਜ਼ੀ ਹੈ। ਉਹਨਾਂ ਨੂੰ ਦੇਸ਼ ਦੀ ਚਿੰਤਾ ਹੈ, ਉਹਨਾਂ ਨੂੰ ਬਾਕੀ ਚੀਜ਼ਾਂ ਦੀ ਇਹ ਕਿ ਇਲੈਕਸ਼ਨ ਤਾਂ ਇੱਕ ਬਹੁਤ ਛੋਟੀ ਗੱਲ ਹੈ, ਉਹ ਦੇਸ਼ ਦੀ ਚਿੰਤਾ ਕਰ ਰਹੇ ਨੇ, ਦੇਸ਼ ਦੇ ਨਾਗਰਿਕਾਂ ਦੀ ਚਿੰਤਾ ਕਰ ਰਹੇ ਨੇ। ਉਹਨਾਂ ਨੇ ਉਹ ਛੱਬੀ ਸਾਡੇ ਜਿਹੜੇ ਨਿਰਦੋਸ਼ ਨਾਗਰਿਕ ਸੀ, ਉਹਨਾਂ ਦੇ ਹੱਤਿਆਰਿਆਂ ਨੂੰ ਸਜ਼ਾ ਦੇਣ ਦੀ ਯੋਜਨਾ ਹਜੇ ਮੁੱਕੀ ਨਹੀਂ ਹੈਗੀ। ਕੱਲ੍ਹ ਵੀ ਪ੍ਰਧਾਨ ਮੰਤਰੀ ਜੀ ਦਾ ਬਿਆਨ ਸੀ ਕਿ ਆਪਰੇਸ਼ਨ ਸਿੰਦੂਰ ਹਜੇ ਚੱਲੇਗਾ। ਸੋ ਪਾਰਟੀ ਦੇ ਜਿੰਨੇ ਸਾਡੇ ਭਾਜਪਾ ਦੇ ਵਰਕਰ ਹੈ, ਉਹ ਮੈਂ ਇਹ ਕਹਿੰਦਾ ਕਿ ਇਹ ਚੁਣਾਵ ਜਿੱਤਣਾ ਹਾਰਨਾ ਇਹ ਸਭ ਇੱਕ ਅਲੱਗ ਚੀਜ਼ਾਂ, ਬੜਾ ਲੰਬਾ ਸਫ਼ਰ ਹੈ। ਸਾਡੀਆਂ ਦੋ ਸੀਟਾਂ ਆਉਂਦੀਆਂ ਹੁੰਦੀਆਂ ਸੀ ਕਿਸੇ ਸਮੇਂ।
ਸਾਰੀ ਪਾਰਟੀਆਂ ਆਰਮੀ ਦੇ ਨਾਲ ਸਟੈਂਡ ਹੋਈਆਂ ਸੀਗੀਆਂ, ਕੀ ਇਸ ਜਿਹੜਾ ਆਪਰੇਸ਼ਨ ਸਿੰਦੂਰ ਨੂੰ ਹੁਣ ਪੋਲਿਟਿਕਸ ਦਾ ਮੁੱਦਾ ਬਣਾਇਆ ਜਾਏਗਾ?
ਬਿਲਕੁਲ ਨਹੀਂ, ਇਹ ਕੋਈ ਇੱਕ ਗੱਲ ਸਮਝ ਲੈਣਾ, ਭਾਰਤੀ ਜਨਤਾ ਪਾਰਟੀ ਵਾਸਤੇ ਇਹ ਚੀਜ਼ ਕੋਈ ਮੁੱਦਾ ਨਹੀਂ ਹੈਗੀ। ਇਹ ਸਾਡੇ, ਕਿਉਂਕਿ ਮੇਰਾ ਇਹ ਮੈਂ ਇਹ ਗੱਲ ਬੜੀ ਠੋਕ ਕੇ ਕਹਿੰਦਾ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਪਹਿਲਾਂ ਨੂੰ ਰਾਸ਼ਟਰਵਾਦ ਸਿਖਾਇਆ ਜਾਂਦਾ, ਸਾਡੇ 'ਚ ਕੁੱਟ-ਕੁੱਟ ਕੇ ਰਾਸ਼ਟਰਵਾਦ ਭਰਿਆ ਹੋਇਆ। ਔਰ ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਆਉਂਦੀ ਹੈ, ਸਿਰਫ ਮੈਂ ਇਹ ਗੱਲ ਤੁਹਾਡੇ ਚਰਚਾ ਜਿਸ ਕਰਕੇ ਲਿਆਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਦੇ ਵੀ ਇਹਨਾਂ ਮਾਮਲਿਆਂ ਦੇ ਅੰਦਰ ਸਮਝੌਤਾ ਨਹੀਂ ਕੀਤਾ ਔਰ ਨਾ ਜ਼ਿੰਦਗੀ 'ਚ ਕਦੇ ਕਰਾਂਗੇ। ਸਾਡੇ ਵਾਸਤੇ ਉਹ ਪਹਿਲਾਂ, ਬਾਕੀ ਚੀਜ਼ਾਂ ਦੂਸਰੀਆਂ।
ਲੁਧਿਆਣਾ ਵੈਸਟ ਵਾਸਤੇ ਕਿਹੜੀ ਕਮੀ ਹੈ ਜਿਹੜੀ ਜੀਵਨ ਗੁਪਤਾ ਜੀ ਭਾਜਪਾ ਦਾ ਉਮੀਦਵਾਰ ਪੂਰੀ ਕਰੂਗਾ ਆਉਣ ਵਾਲੇ ਸਮੇਂ 'ਚ?
ਦੇਖੋ ਸੰਦੀਪ ਜੀ, ਛੋਟੀਆਂ ਮੈਂ ਹੁਣ ਤੁਸੀਂ ਤੁਸੀਂ ਮੇਰੇ ਇਲਾਕੇ 'ਚ ਆਏ ਸੀ, ਆ ਕੱਲ੍ਹ ਪੈਚ ਵਰਕ ਹੋਏ ਆ, ਮੈਂ ਠੁੱਡ ਮਾਰ ਕੇ ਉਤਾਰ ਦਿੰਦਾ ਪੈਚ ਵਰਕ। ਮੈਂ ਤੁਸੀਂ ਗੱਲਾਂ ਬਹੁਤ ਚੀਜ਼ਾਂ ਨੇ ਜਿਹੜੀਆਂ ਇਹ ਸਰਕਾਰ ਨੇ ਨਹੀਂ ਕੀਤੀਆਂ ਹੈਗੀਆਂ। ਕੇਵਲ ਹੁਣ ਵੀ ਜਿਹੜੀ ਹੁਣ ਵੀ ਆ ਇੱਕ ਬੁਰਸ਼ ਚੱਕੀ ਫਿਰਦੇ ਨੇ ਉਹ ਦਸ ਪੰਦਰਾਂ ਜਣੇ, ਉਹ ਜਿੱਥੇ ਵੀ ਦਿਲ ਕਰਦਾ ਉੱਥੇ ਪੋਚਾ ਮਾਰਨ ਲੱਗ ਜਾਂਦੇ ਨੇ, ਰੰਗ ਫੇਰਨ ਲੱਗ ਜਾਂਦੇ ਨੇ, ਸੋਹਣਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਚਲੋ ਮੈਂ ਇੱਕ ਗੱਲ ਤੁਹਾਡਾ, ਮੈਨੂੰ ਸਵਾਲ ਆ ਸਾਰੇ ਮੀਡੀਆ ਦੇ ਮਿੱਤਰਾਂ, ਮੇਰੇ ਕੋਲ ਤੁਸੀਂ ਕਈ ਸਾਥੀ ਆਏ ਘਰ, ਕਿੰਨੇ ਸਕਿੰਟ 'ਚ ਮਿਲੇ ਮੈਨੂੰ, ਕਿੰਨੇ ਮਿੰਟ 'ਚ ਮਿਲੇ? ਤੁਸੀਂ ਜਾਓ ਜਰਾ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਕੋਲ, ਜੇ ਤੁਹਾਨੂੰ ਘੰਟਾ ਨਾ ਬਹਿ ਕੇ ਇੰਤਜ਼ਾਰ ਕਰਨਾ ਪਵੇ, ਫਿਰ ਖਾਸ ਕੌਣ ਹੋਇਆ ਤੇ ਆਮ ਕੌਣ ਹੋਇਆ। ਐਦਾਂ ਹੀ ਮੇਰਾ ਚੌਵੀ ਘੰਟੇ ਫੋਨ ਚੱਲਦਾ, ਮੈਂ ਦੋ ਵਜੇ ਵੀ ਚੱਕੂਗਾ, ਮੈਂ ਦੋ ਵਜੇ ਵੀ ਫੋਨ ਚੱਕੂਗਾ।
ਕਹਿੰਦਾ ਕਿ ਤੁਹਾਡੇ ਮੈਨੀਫੈਸਟੋ 'ਚ ਕੁਝ ਖਾਸ ਹੋਵੇ।
ਨਹੀਂ, ਦੇਖੋ, ਮੇਰੇ ਵਾਸਤੇ ਖਾਸ ਤਾਂ ਆ ਜੇ ਜਿਹੜੀਆਂ ਜਿਹੜੀਆਂ ਦੇਖੋ ਜਿਹੜੀਆਂ ਤਾਂ ਸਮੱਸਿਆਵਾਂ ਉਹ ਸਰਕਾਰ ਨੇ, ਜਿਹੜੀ ਕੋਈ ਡਿਵੈਲਪਮੈਂਟ ਦੀ ਗੱਲ ਹੈ, ਉਹ ਸਰਕਾਰ ਨੇ ਪੂਰੀ ਕਰਨੀ। ਮੈਂ ਪਹਿਲਾਂ ਕਿਹਾ ਕਿ ਇਸ ਸਰਕਾਰ ਕੋਲ ਫੰਡ ਨਹੀਂ ਹੈਗਾ। ਹਾਂ, ਇੱਕ ਗੱਲ ਦੀ ਮੈਂ ਕਮਿਟਮੈਂਟ ਕਰਦਾ, ਜਿਹੜੇ ਕੇਂਦਰ ਨਾਲ ਸੰਬੰਧਿਤ ਪ੍ਰੋਜੈਕਟ ਹੋਣਗੇ ਉਹ ਮੈਂ ਪਹਿਲ ਦੇ ਆਧਾਰ ਤੇ ਪੂਰੇ ਕਰੂੰ।
ਇੱਕ ਨਾ ਮੈਂ ਗੱਲ ਹੋਰ ਦੱਸਦਾ, ਤੁਸੀਂ ਜੀਵਨ ਜੀ ਤੋਂ ਸਵਾਲ ਕੀਤੇ ਸੀ ਨਾ, ਆ ਪ੍ਰਤੱਖ ਨੂੰ ਪ੍ਰਮਾਨਾਂ ਦੀ ਜ਼ਰੂਰਤ ਨਹੀਂ ਹੁੰਦੀ। ਤੁਸੀਂ ਸਵੇਰ ਦੇ ਘਰ ਵੀ ਗਏ, ਇੱਥੇ ਵੀ ਆਏ। ਜਿਹੜੇ ਚੌਵੀ ਘੰਟੇ ਬਿਜਲੀ ਗੱਲ ਕਰਦੇ ਸੀ, ਉਹ ਬਿਜਲੀ ਤਾਂ ਉਰੇ ਵੀ ਨਹੀਂ, ਉੱਥੇ ਵੀ ਨਹੀਂ ਸੀਗੀ, ਇਸ ਕਰਕੇ ਅਸੀਂ ਮੈਂ ਗੱਲ ਵਿਸ਼ੇਸ਼ ਤੌਰ ਤੇ ਉਹ ਰੱਖੀ ਹੈ ਜਿਹੜੀ ਅੱਜ ਸਾਹਮਣੇ ਨਜ਼ਰ ਆ ਰਹੀ ਆ।
ਘਰ ਵੀ ਨਹੀਂ ਸੀ।
ਬਾਕੀ ਤਾਂ ਤੁਹਾਨੂੰ ਗਲੀ ਗਲੀ ਘੁਮਾਵਾਂਗੇ, ਇਹਨਾਂ ਦੀ ਡਿਵੈਲਪਮੈਂਟ ਸਾਰੀ ਨੰਗੀ ਕਰਾਂਗੇ। ਬਹੁਤ ਬਹੁਤ ਧੰਨਵਾਦ।
ਡਿਵੈਲਪਮੈਂਟ ਇੱਕ ਮੈਂ ਵੀ ਦੱਸਣੀ ਹੈ, ਸਾਡੇ ਗਲੀ 'ਚ ਪੈਚ ਵਰਕ ਹੋਇਆ, ਸਾਡੇ ਘਰ ਦੇ ਅੱਗੇ ਨਹੀਂ ਹੋਇਆ ਕਿਉਂਕਿ ਅਸੀਂ ਬੀਜੇਪੀ ਵਰਕਰ ਹੈ। ਉਹਨਾਂ ਨੇ ਬੀਜੇਪੀ ਵਰਕਰ ਕਰਕੇ ਸਾਡੇ ਘਰ ਦੇ ਅੱਗੇ ਪੈਚ ਵਰਕ ਹੋਇਆ।
ਲਓ, ਸੁਣ ਲਓ। ਬਹੁਤ ਬਹੁਤ ਧੰਨਵਾਦ ਜੀ।
ਬਣੀ ਸੀ ਕਿ ਤੁਸੀਂ ਕਿਸੇ ਨੂੰ ਚਿੱਠੀ ਲਿਖੀ ਸੀ ਵੀ ਐਲੀਵੇਟਰ ਰੋਡ ਬਣ ਜੇ, ਜਾਂ ਜਿਹੜਾ ਰੇਲਵੇ ਸਟੇਸ਼ਨ ਦਾ ਨਵੀਂਕਰਨ ਹੋ ਰਿਹਾ ਹੈ, ਕੋਈ ਚਿੱਠੀ ਸਾਨੂੰ ਦਿਖਾ ਦਿਓ ਵੀ ਤੁਸੀਂ ਲਿਖ ਕੇ ਰੇਲਵੇ ਸਟੇਸ਼ਨ ਲੈ ਕੇ ਆਏ ਹੋ। ਮੇਰਾ ਪ੍ਰਸ਼ਨ ਹੈਗਾ, ਜਿਹੜੇ ਖਾਸ ਆਦਮੀ ਪਾਰਟੀ ਵਾਲੇ ਝਾੜੂ ਵਾਲੇ ਨੇ ਉਮੀਦਵਾਰ ਸਾਹਿਬ, ਉਹਨਾਂ ਨੂੰ ਪ੍ਰਸ਼ਨ ਮੈਂ ਕਰਨਾ ਚਾਹੁੰਦਾ ਕਿ ਤਿੰਨ ਸਾਲ ਜਦੋਂ ਤੁਸੀਂ ਮੈਂਬਰ ਆਫ ਪਾਰਲੀਮੈਂਟ ਰਹੇ ਰਾਜ ਸਭਾ ਦੇ, ਕੋਈ ਆਪਣੇ ਫੰਡ ਚੋਂ ਪੰਜਾਬ ਵਾਸਤੇ ਜਾਂ ਲੁਧਿਆਣੇ ਵਾਸਤੇ ਕੀਤਾ ਹੋਵੇ, ਜਾਂ ਆਪਣੀ ਸਰਕਾਰ ਦੇ ਫੰਡ ਚੋਂ, ਪੰਜਾਬ ਸਰਕਾਰ ਦੇ ਫੰਡ ਚੋਂ ਤੁਹਾਡੇ ਐਫਰਟ ਨਾਲ ਕੁਝ ਹੋਇਆ ਹੋਵੇ ਤੇ ਉਹ ਗਿਣਾਓ, ਕਿਸੇ ਨੂੰ ਸਮਝ ਲੱਗੂਗੀ ਉਹਦੇ 'ਚ ਕੁਝ ਨਹੀਂ ਹੋਇਆ ਹੋਇਆ। ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੀ ਵੀ ਤੁਸੀਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬੜਾ ਸਤਿਕਾਰ ਦਿੱਤਾ ਇਸ ਹਲਕੇ ਦੀ ਜਨਤਾ ਨੇ, ਉਹਨਾਂ ਨੂੰ ਦੋ ਵਾਰੀ ਜਿਤਾਇਆ, ਮੰਤਰੀ ਵੀ ਬਣ ਗਏ। ਹੁਣ ਜਦੋਂ ਪੂਰੀ ਤਾਕਤ ਆ ਗਈ ਫਿਰ ਤੁਸੀਂ ਲੋਕਾਂ ਨੂੰ ਮਿੱਧਣਾ ਸ਼ੁਰੂ ਕਰਤਾ। ਹੁਣ ਮੈਂ ਤਾਂ ਇਹ ਤੁਹਾਡਾ ਤੁਹਾਡੇ ਮਾਧਿਅਮ ਦੇ ਨਾਲ ਜਨਤਾ ਨੂੰ ਇਹੀ ਗੱਲ ਕਹਿਣੀ ਚਾਹੁੰਦਾ ਕਿ ਇਹ ਤੁਹਾਡੇ ਪਰਖੇ ਹੋਏ ਦੇਖੇ ਹੋਏ ਲੋਕ ਨੇ। ਇੱਕ ਸਰਕਾਰ ਉਹ ਹੈ ਜਿਹੜੀ ਝੂਠੇ ਵਾਅਦੇ ਕਰਦੀ ਹੈ, ਦੂਜਾ ਦੂਜੀ ਕੈਂਡੀਡੇਟ ਉਹ ਨੇ ਜਿਨ੍ਹਾਂ ਨੇ ਬੜਾ ਕੁਝ ਕੀਤਾ। ਮੈਂ ਹੁਣ ਆਪਣੇ ਮੂੰਹੋਂ ਕੁਝ ਕਹੂੰਗਾ ਤੇ ਫਿਰ ਗੱਲ ਚੰਗੀ ਨਹੀਂ ਲੱਗਣੀ, ਤੁਸੀਂ ਸਭ ਜਾਣੂ ਜਾਣੋ। ਔਰ ਜਿਸ ਪਾਰਟੀ ਨੇ ਅੱਜ ਕੈਂਡੀਡੇਟ ਉਤਾਰਿਆ ਹੈ, ਭਾਰਤੀ ਜਨਤਾ ਪਾਰਟੀ ਨੇ, ਸਾਡੀ ਪਾਰਟੀ ਨੇ, ਅਸੀਂ ਪੰਦਰਾਂ ਦਿਨ ਦੇ ਵਿੱਚ ਉਹ ਜਲਵਾ ਕਰਕੇ ਦਿਖਾਵਾਂਗੇ ਤੁਹਾਨੂੰ। ਤੁਸੀਂ ਇਹ ਮਹਿਸੂਸ ਕਰੋਗੇ ਕਿ ਭਾਰਤੀ ਜਨਤਾ ਪਾਰਟੀ ਸਭ ਤੋਂ ਬਾਅਦ ਚ ਕੈਂਡੀਡੇਟ ਅਨਾਉਂਸ ਕਰਕੇ ਵੀ ਸਭ ਤੋਂ ਅੱਗੇ ਨਿਕਲੀ ਹੋਈ ਹੈ। ਔਰ ਇਹ ਲੋਕਾਂ ਦਾ ਇਹ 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 ਲੋਕਾਂ ਦਾ ਸਤਿਕਾਰ ਔਰ ਪਿਆਰ ਹੈ। ਅਸੀਂ ਕੋਈ ਅੱਜ ਨਹੀਂ ਮਿਲ ਰਹੇ, ਅਸੀਂ ਪਿਛਲੇ ਦੋ ਮਹੀਨੇ ਤੋਂ ਸਾਡੀ ਪੂਰੀ ਟੀਮ ਇਸ ਹਲਕੇ ਦੇ ਜਿਹੜੇ ਬਾਸ਼ਿੰਦੇ ਨੇ ਉਹਨਾਂ ਨਾਲ ਸਭ ਨਾਲ ਸੰਪਰਕ ਕਰ ਰਹੀ ਹੈ, ਸਭ ਨੂੰ ਮਿਲ ਰਹੀ ਹੈ। ਮੈਂ ਖੁਦ ਢਾਈ ਸੌ ਤੋਂ ਜ਼ਿਆਦਾ ਪਰਿਵਾਰਾਂ ਨੂੰ ਜਾ ਕੇ ਮਿਲ ਕੇ ਆਇਆ ਇਸ ਦੋ ਮਹੀਨੇ ਦੇ ਅੰਦਰ। ਔਰ ਮੈਂ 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 ਇੱਕ ਮਿੰਟ, ਮੈਂ ਗੱਲ ਪੂਰੀ ਕਰਦਾ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਕਿਸੇ ਮੀਡੀਆ ਨੂੰ ਲੈ ਕੇ ਜਾਂ ਹੋਰ ਨੂੰ ਕਰਕੇ ਆਏ, ਅਸੀਂ ਤਾਂ ਪੰਜਾਬ ਦਾ ਭਲਾ ਕਰਨਾ ਚਾਹੁੰਦੇ ਹਾਂ। ਅਸੀਂ ਕੋਈ ਗਲਤ ਕਮਿਟਮੈਂਟ ਕਰਕੇ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ। ਨਾ ਮੈਂ ਤੁਹਾਡੇ ਸਾਹਮਣੇ ਕੋਈ ਇਹੋ ਜਿਹੀ ਗੱਲ ਕਹੂੰਗਾ ਜਿਹਦੇ ਦੇ ਬਾਅਦ ਚੋਂ ਫਿਰ ਮੈਨੂੰ ਮੂੰਹ ਲੁਕਾਉਣਾ ਪਵੇ। ਔਰ ਮੈਨੂੰ ਇਸ ਗੱਲ ਦੀ ਪੂਰਨ ਆਸ ਹੈ ਕਿ ਇੱਕ ਆਮ ਪਰਿਵਾਰ ਚੋਂ ਦਿੱਤੇ ਹੋਏ ਕੈਂਡੀਡੇਟ ਨੂੰ ਭਾਰਤੀ ਜਨਤਾ ਪਾਰਟੀ ਨੂੰ ਇਸ ਹਲਕੇ ਦੇ ਜਿਹੜੇ ਵੋਟਰ ਨੇ ਉਹ ਆਪਣੀਆਂ ਭਰਪੂਰ ਸਮਰਥਨ ਦੇ ਕੇ ਵੋਟਾਂ ਪਾਉਣਗੇ ਔਰ ਅਸੀਂ ਦੋ ਸੌ ਪਰਸੈਂਟ ਜਿੱਤਾਂਗੇ।
ਜੀਵਨ ਜੀ, ਏਜੰਡਾ ਕੀ ਹੈ?
ਏਜੰਡਾ ਕੀ ਹੈ ਜੀ ਆਪਣਾ? ਏਜੰਡਾ ਇਸ ਏਜੰਡੇ ਤੇ ਗੱਲ ਕਰੋਗੇ, ਇਸ ਏਜੰਡੇ ਨੂੰ ਲੈ ਕੇ ਤੁਸੀਂ ਉਤਰੇ ਹੋ?
ਜ਼ਿਆਦਾਤਰ ਜ਼ਿਆਦਾ ਜਿਹੜੀ ਵੈਸਟ ਹਲਕਾ ਹੈਗਾ, ਪੂਰੀ ਸਾਰਾ ਇੰਡਸਟਰੀ ਸਾਰੇ ਇੱਥੇ ਰਹਿੰਦੀ, ਸਾਰੀ ਕਰੀਮ ਬੜੀ ਹੈ ਸ਼ਹਿਰ ਦੀਆਂ, ਸਾਰੀ ਵੈਸਟ ਹਲਕੇ ਵਿੱਚ ਹੈ, ਤਾਂ ਮੁੱਦੇ ਵੀ ਵੱਡੇ ਹੈਗੇ ਆ। ਤੁਹਾਡਾ ਏਜੰਡਾ ਕੀ ਹੋਊ?
ਦੇਖੋ, ਐਸਾ ਹੈ, ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਪੂਰੇ ਪੰਜਾਬ 'ਚ ਵੀ ਕੰਮ ਕੀਤਾ, ਪਾਰਟੀ ਦੀਆਂ ਵੱਡੀਆਂ ਵੱਡੀਆਂ ਜ਼ਿੰਮੇਵਾਰੀਆਂ ਰਹੀਆਂ ਮੇਰੇ ਕੋਲ ਔਰ ਮੈਂ ਲੁਧਿਆਣੇ 'ਚ ਅਕਸਰ ਪੂਰੇ 'ਚ ਵਿਚਰਦਾ ਰਿਹਾ। ਪਰ ਹੁਣ ਪਾਰਟੀ ਨੇ ਮੇਰੇ ਜੁੰਮੇ ਇਹ ਹਲਕਾ ਲਗਾਇਆ ਹੈ। ਇਹ ਹਲਕਾ ਹੁਣ ਮੇਰਾ ਪਰਿਵਾਰ ਹੈ। ਮੇਰਾ ਮਰਨਾ, ਮੇਰਾ ਜੰਮਣਾ, ਮੇਰਾ ਸਭ ਕੁਝ ਇਸ ਹਲਕੇ ਦੇ ਅੰਦਰ ਰਹਿਣ ਵਾਲਾ ਹੈ। ਔਰ ਮੈਂ ਤੁਹਾਨੂੰ ਇਹ ਗੱਲ ਦੀ ਗਰੰਟੀ ਦਊਂਗਾ, ਇਸ ਗੱਲ ਦੀ ਕਮਿਟਮੈਂਟ ਮੈਂ ਲੁਧਿਆਣਾ ਵੈਸਟ ਦੇ ਜਿੰਨੇ ਵੀ ਬਸ਼ਿੰਦੇ ਨੇ, ਜਿੰਨੇ ਵੀ ਵੋਟਰ ਨੇ, ਉਹਨਾਂ ਨਾਲ ਕਮਿਟਮੈਂਟ ਹੈ ਮੇਰੀ ਕਿ ਅਗਰ ਕਿਸੇ ਤਰ੍ਹਾਂ ਦਾ ਵੀ ਦੁੱਖ ਹੋਵੇਗਾ ਤੇ ਮੈਂ ਤੁਹਾਡੇ ਨਾਲ ਖੜਾ ਨਜ਼ਰ ਆਉਂਗਾ ਔਰ ਤੁਹਾਡੇ ਸੁੱਖ ਦੇ ਵਿੱਚ ਵੀ ਮੈਂ ਤੁਹਾਡੇ ਨਾਲ ਖੜਾ ਨਜ਼ਰ ਆਉਂਗਾ। ਔਰ ਇਸ ਇਲਾਕੇ ਦੇ ਜੋ ਵੀ ਮੁੱਦੇ ਹੋਏ, ਉਹ ਵਿਧਾਨ ਸਭਾ 'ਚ ਮੈਂ ਡਟ ਕੇ ਚੱਕੂੰਗਾ। ਜਿਹੜੀ ਜਿਹੜੀ ਗੱਲ ਰਹੀ ਡਿਵੈਲਪਮੈਂਟ ਦੀ, ਦੇਖੋ, ਮੈਂ ਬਾਅਦ 'ਚ ਤੁਸੀਂ ਪੁੱਛੋ ਜੀ, ਉਹ ਸਾਲ ਬਾਅਦ ਆਮ ਕੈਂਡੀਡੇਟ ਕਹਿੰਦਾ ਕਿ ਮੈਂ ਸਾਲ 'ਚ ਕੁਝ ਨਹੀਂ ਕਰ ਸਕਦਾ। ਇਹ ਸਰਕਾਰ ਕੋਲ ਅੱਜ ਦੀ ਡੇਟ 'ਚ ਪੈਸਾ ਨਹੀਂ ਹੈ। ਇਹ ਸਰਕਾਰ ਜਿੰਨਾ ਪੈਸਾ ਰੈਵਨਿਊ ਜਿਹੜਾ ਥੋੜਾ ਬਹੁਤ ਇਕੱਠਾ ਹੋਇਆ, ਇਹ ਸਾਰੀਆਂ ਐਡਵਰਟਾਈਜ਼ਮੈਂਟਾਂ ਤੇ ਲਗਾ ਦਿੰਦੀ। ਇਹ ਐਡਵਰਟਾਈਜ਼ਮੈਂਟਾਂ ਦਾ ਦੁਰਉਪਯੋਗ ਦੂਜੇ ਪ੍ਰਦੇਸ਼ਾਂ ਦੇ ਵੀ ਜਾ ਕੇ ਕਰਦੀ ਹੈ। ਅਸੀਂ ਇਹੋ ਜਿਹਾ ਕੁਝ ਨਹੀਂ ਕਰਦੇ। ਮੇਰੇ ਕੋਲ ਤਾਂ ਮੇਰਾ ਸਿੱਧੀ ਗੱਲ ਹੈ ਕਿ ਇਹ ਦੋ ਹਜ਼ਾਰ ਸਤਾਈ ਦਾ।